ਹਾਂਜੀ ਦੋਸਤੋ, ਤੁਹਾਨੂੰ ਫੇਸਬੁੱਕ ਪੈਸਾ ਦੇਵੇਗਾ ਜਾਂ ਨਹੀਂ ਦੇਵੇਗਾ, ਤੁਹਾਡਾ ਪੇਜ ਮੋਨਟਾਈਜ਼ ਹੋਵੇਗਾ ਜਾਂ ਨਹੀਂ ਹੋਵੇਗਾ, ਕੀ ਤੁਸੀਂ ਵੀ ਫੇਸਬੁੱਕ ਤੋਂ ਅਰਨਿੰਗ ਕਰ ਸਕਦੇ ਹੋ ਕਿ ਨਹੀਂ, ਇਹ ਤੁਸੀਂ ਚੈੱਕ ਕਿਵੇਂ ਕਰਨਾ ਹੈ, ਇਹ ਤੁਸੀਂ ਆਪਣੇ ਆਪ ਦੇ ਫੋਨ ਤੋਂ ਆਪ ਖੁਦ ਚੈੱਕ ਕਰ ਸਕਦੇ ਹੋ। ਚੈੱਕ ਕਰਨਾ ਕਿਵੇਂ ਹੈ ਨਾ, ਇਹ ਤੁਹਾਨੂੰ ਦੱਸਾਂਗੇ। ਪਹਿਲਾਂ ਤੁਸੀਂ ਆਪਣੀ ਪ੍ਰੋਫਾਈਲ I D ਜਾਂ ਫੇਸਬੁੱਕ ਪੇਜ ਓਪਨ ਕਰ ਲੈਣਾ। ਉਸ ਤੋਂ ਤੁਸੀਂ ਇਹ ਚੈੱਕ ਕਰਨਾ ਪੇਜ ਰੈਕਮੈਂਡੇਸ਼ਨ, ਇਹਦੇ 'ਤੇ ਕਲਿੱਕ ਕਰਨਾ। ਇਹਦੇ 'ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਆਪਣੇ ਕੋਲੇ ਸਾਹਮਣੇ ਇਸ ਤਰ੍ਹਾਂ ਦਾ ਪੇਜ ਓਪਨ ਹੋ ਜਾਏਗਾ, ਰੈਕਮੈਂਡੇਸ਼ਨ, ਰੈਕਮੈਂਡੇਬਲ, ਠੀਕ ਆ। ਇਹਦਾ ਇਹ ਤਾਂ ਆਪਾਂ ਨਾਟ ਰੈਕਮੈਂਡੇਬਲ ਆ ਜੇ ਤਾਂ ਸਮਝ ਲਓ ਵੀ ਆਪਣਾ ਪੇਜ 'ਚ ਦਿੱਕਤ ਹੈਗੀ ਆ। ਇਸ ਤੋਂ ਅੱਗੇ ਆਪਾਂ ਕੀ ਕਰਨਾ, ਇਹ ਆਪਣਾ ਰੈਕਮੈਂਡੇਬਲ ਆ, ਮਤਲਬ ਕਿ ਸਹੀ ਲੱਗ ਰਿਹਾ। ਇਸ ਤੋਂ ਆਪਾਂ ਅੱਗੇ ਜਾਣਾ ਪੇਜ ਸਟੇਟਸ 'ਤੇ। ਪੇਜ ਸਟੇਟਸ ਚੈੱਕ ਕਰਨ ਤੋਂ ਬਾਅਦ ਇੱਥੇ ਆ ਗਿਆ ਪੇਜ ਹੈਜ਼ ਨੋ ਇਸ਼ੂ, ਵੀ ਇਹਦੇ ਵਿੱਚ ਕੋਈ ਇਸ਼ੂ ਨਹੀਂ ਹੈ, good news, no violence is show. ਉਸ ਤੋਂ ਬਾਅਦ ਥੱਲੇ ਆ ਜਾਂਦਾ ਪੇਜ ਰੈਕਮੈਂਡੇਬਲ, ਇਹ ਸੇਮ ਹੀ ਉਹੀ ਆਪਸ਼ਨ ਖੋਲ੍ਹ ਜਾਏਗਾ ਜਿਹੜਾ ਆਪਾਂ ਸਟਾਰਟਿੰਗ 'ਤੇ ਵੇਖਿਆ ਸੀਗਾ। ਅਤੇ ਆਪਾਂ ਇੱਥੇ ਫਿਰ ਪੇਜ ਸਟੇਟਸ ਚੈੱਕ ਕਰਦੇ ਹਾਂ। ਹੁਣ ਇੱਥੇ ਆਪਣੇ ਆਹ ਆਇਆ ਦਾ ਰਿਸਟ੍ਰਿਕਟਡ ਮੋਨਟਾਈਜੇਸ਼ਨ, ਮਤਲਬ ਕਿ ਆਪਣੇ ਪੇਜ 'ਤੇ ਕੋਈ ਦਿੱਕਤ ਹੈ। ਇਹਨੂੰ ਆਪਾਂ ਚਲੋ ਓਪਨ ਕਰਕੇ ਦੇਖਦੇ ਹਾਂ। ਇਸ 'ਤੇ ਕਲਿੱਕ ਕਰਨਾ, ਆਹ ਸਾਹਮਣੇ ਆ ਗਿਆ ਤੁਹਾਡੇ ਮੋਨਟਾਈਜੇਸ਼ਨ ਇਸ਼ੂ। ਇਹ ਜੇ ਤੁਹਾਡੇ ਪੇਜ 'ਤੇ ਇਸ ਤਰ੍ਹਾਂ ਦਾ ਇਸ਼ੂ ਆ ਰਿਹਾ ਤਾਂ ਸਮਝ ਲਓ ਤੁਹਾਡਾ ਜਿਹੜਾ ਪੇਜ ਹੈ ਉਹ ਮੋਨਟਾਈਜ਼ ਨਹੀਂ ਹੋਵੇਗਾ, ਤੁਸੀਂ ਫੇਸਬੁੱਕ ਤੋਂ ਅਰਨਿੰਗ ਵੀ ਨਹੀਂ ਕਰ ਸਕਦੇ। ਅਤੇ ਆਹ ਪੇਜ is not eligible, ਵੀ ਆਪਣਾ ਜਿਹੜਾ ਪੇਜ ਆ ਉਹ ਸਹੀ ਨਹੀਂ ਬਣਿਆ ਹੋਇਆ। ਅਤੇ ਤੁਸੀਂ ਇਹ ਆਇਆ ਕਿਵੇਂ, ਤੁਹਾਨੂੰ ਇਹ ਵੀ ਦੱਸਾਂਗੇ। ਤਾਂ ਆਪਾਂ ਇੱਕ ਤੁਹਾਨੂੰ ਸੈਟਿੰਗਾਂ ਹੋਰ ਦੱਸਦੇ ਹਾਂ ਕਿ ਉੱਥੋਂ ਹੋਰ ਵੀ ਕਿੱਥੋਂ ਦੇਖ ਸਕਦੇ ਹਾਂ ਆਪਣਾ ਜਿਹੜਾ ਪੇਜ ਆ ਵੀ ਆਪ ਨੂੰ ਉਹ ਤੋਂ ਅਰਨਿੰਗ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ। ਇਸ ਥੋੜ੍ਹਾ ਆਪਾਂ ਬੈਕ ਜਾਵਾਂਗੇ। ਹੁਣ ਬੈਕ ਜਾਣ ਤੋਂ ਬਾਅਦ ਆਪਾਂ ਤੁਸੀਂ ਇੱਥੇ ਵੀ ਦੇਖ ਸਕਦੇ ਹੋ, ਜਿਹੜਾ ਆਹ ਇਹਦੇ 'ਤੇ ਆਏਗਾ ਹੋਰ, ਇੱਕ ਮਿੰਟ, ਮੋਨਟਾਈਜੇਸ਼ਨ, ਇਹਦੇ 'ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਪੇਜ ਨਵਾਂ ਬਣਾਇਆ ਹੋਇਆ, ਇੱਥੇ ਦੱਸਣ ਵਾਲਾ ਨਹੀਂ। ਇਨ ਸਟਰੀਮ ਐਡਸ 'ਤੇ ਆ ਵੀ ਆਹ ਆਪਣੇ ਮੰਨ ਲਓ ਜਿਹੜੇ ਉਹ ਹੈਗੇ ਆ, you are residence in eligible country, ਇਹ ਵੀ ਆਪਣਾ ਜਿਹੜਾ ਆਪਾਂ ਕੰਟਰੀ ਦੇ ਐਲੀਜੀਬਲ ਨਹੀਂ, ਇਹ 'ਚ ਆਪਣੇ ਕਿਤੇ ਨਾ ਕਿਤੇ ਪੇਜ 'ਚ ਦਿੱਕਤ ਹੈ, ਠੀਕ ਆ। You are follow Facebook content policy, ਆਪਾਂ ਜਿਹੜਾ ਫੇਸਬੁੱਕ ਦੇ ਮੰਨ ਲਓ ਵੀ ਗਾਈਡਲਾਈਨ ਉਹਨੂੰ ਆਪਾਂ ਫੋਲੋ ਨਹੀਂ ਕੀਤਾ ਕਦੇ, ਮਤਲਬ ਕਿ ਆਪਣੇ ਪੇਜ 'ਚ ਬਹੁਤ ਜ਼ਿਆਦਾ ਦਿੱਕਤ ਆ ਜੇ ਤੁਹਾਡੇ ਪੇਜ 'ਚ ਇਸ ਤਰ੍ਹਾਂ ਦਾ ਹੁੰਦਾ ਤਾਂ। ਹੁਣ ਆਪਾਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦੇ ਹਾਂ, ਜੇ ਕਈ ਵਾਰੀ ਇਹ ਚੀਜ਼ਾਂ ਸਾਰੀਆਂ ਸਹੀ ਹੁੰਦੀਆਂ ਅਤੇ ਅੱਗੇ ਜਾ ਕੇ ਥੋੜ੍ਹੀ ਦਿੱਕਤ ਆ ਜਾਂਦੀ ਹੈ, ਉਹ ਤੁਹਾਨੂੰ ਦੱਸਦੇ ਹਾਂ ਵੀ ਉਹ ਚੀਜ਼ ਕਿੱਥੇ ਆਏਗੀ। ਮਤਲਬ ਆਪਾਂ ਇੱਥੇ ਡੈਸ਼ਬੋਰਡ 'ਤੇ ਜਾਣਾ, ਸੋਰੀ ਫਿਰ ਉਹੀ ਗੱਲ ਗਿਆ। ਤੁਸੀਂ ਇੱਥੇ ਆਪਣੇ ਨਾਮ 'ਤੇ ਕਲਿੱਕ ਕਰਨਾ, ਨਾਮ 'ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਤੁਹਾਡੇ ਸਾਹਮਣੇ ਸਮਝ ਜਾਏਗਾ ਪ੍ਰੋਫੈਸ਼ਨਲ ਡੈਸ਼ਬੋਰਡ। ਪ੍ਰੋਫੈਸ਼ਨਲ ਡੈਸ਼ਬੋਰਡ 'ਚ, ਸੋਰੀ, ਆਪਾਂ ਇੱਥੋਂ ਜਾਣਾ ਹੈਗਾ ਹੈਲਪ ਐਂਡ ਸਪੋਰਟ 'ਚ। ਹੈਲਪ ਐਂਡ ਸਪੋਰਟ ਜਾਣਾ ਕਿ ਸਪੋਰਟ ਇਨਬਾਕਸ 'ਚ ਜਾਣਾ।
ਇੱਥੇ ਆਪਾਂ ਨੂੰ ਆਰ ਪਾ ਜਾਏਗਾ you are alert, ਇੱਥੇ ਕਲਿੱਕ ਕਰਨਾ। ਇਹ 'ਤੇ ਨੋ ਬੈਲੈਂਸ ਆ ਜਾਂਦਾ। ਜੇ ਆਪਾਂ ਮੰਨ ਲਓ ਇੱਥੇ ਕੋਈ ਹੋਰ ਕਾਪੀਰਾਈਟ ਜਾਂ ਕੋਈ ਵੀ ਤੁਸੀਂ ਵੀਡੀਓ ਵੀ ਚੱਕ ਕੇ ਪਾਈ ਹੋਈ, ਤਾਂ ਉਹ ਇੱਥੇ ਤੁਹਾਡੇ ਸ਼ੋਅ ਕਰੇਗਾ ਵੀ ਤੁਹਾਡੇ ਕਾਪੀਰਾਈਟ ਆਇਆ ਹੋਇਆ ਜਾਂ ਕਿਸ ਤਰ੍ਹਾਂ ਦਾ, ਤੁਹਾਨੂੰ ਪਤਾ ਲੱਗ ਜਾਏਗਾ ਵੀ ਸਾਡੀ ਵੀਡੀਓ ਜਿਹੜੀ ਉਹ ਕਾਪੀਰਾਈਟ ਆ। ਜਾਂ ਕੋਈ ਉੱਤੇ ਮਿਊਜ਼ਿਕ ਦਾ ਵੀ ਕਾਪੀਰਾਈਟ ਆ ਸਕਦਾ ਅਤੇ ਹੋਰ ਕਿਸੇ ਦੀ ਵੀਡੀਓ ਪਾਓਗੇ ਤਾਂ ਵੀ ਕਾਪੀਰਾਈਟ ਆ ਸਕਦਾ ਨਾ। ਮਤਲਬ ਕਿ ਜੇ ਆਪਾਂ ਕਿਸੇ ਦੀ ਵੀਡੀਓ ਪਾਵਾਂਗੇ ਤਾਂ ਕਾਪੀਰਾਈਟ ਆਉਣਾ ਹੀ ਆਉਣਾ। ਤੁਸੀਂ ਇੱਥੋਂ ਵੀ ਚੈੱਕ ਕਰ ਸਕਦੇ ਹੋ ਜਾਂ ਰਿਪੋਰਟ ਅਬਾਊਟ, ਇਹ 'ਚ ਵੀ ਨੋ ਰਿਪੋਰਟ ਆ। ਆਪਣੀ ਦਿੱਕਤ ਸਿਰਫ ਉੱਥੇ ਹੀ ਆ ਪੇਜ ਉੱਤੇ। ਜੇ ਤੁਹਾਡੇ ਵੀ ਪੇਜ 'ਤੇ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਆ, ਪੇਜ ਡਾਕੂਮੈਂਟੇਸ਼ਨ 'ਤੇ, ਪੇਜ ਸਟੇਟਸ 'ਤੇ, ਰਜਿਸਟਰਡ ਮੋਨੇਟਾਈਜੇਸ਼ਨ 'ਤੇ, ਜੇ ਤੁਹਾਡੇ ਵੀ ਪੇਜ 'ਤੇ ਇਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ ਤਾਂ ਤੁਹਾਡਾ ਪੇਜ ਕਦੇ ਵੀ ਮੋਨਟਾਈਜ਼ ਨਹੀਂ ਹੋਵੇਗਾ, ਤੁਸੀਂ ਫੇਸਬੁੱਕ ਤੋਂ ਅਰਨਿੰਗ ਨਹੀਂ ਕਰ ਸਕਦੇ। ਸੋ ਇਸ ਕਰਕੇ ਤੁਸੀਂ ਆਪਣੇ ਪੇਜ ਦੀ ਸੈਟਿੰਗ ਕਰ ਸਕਦੇ ਹੋ। ਇਸ ਇਹ ਮਤਲਬ ਕਿ ਆਉਂਦਾ ਕਿਉਂ ਆ ਇਹ? ਆਪਾਂ ਕੋਈ ਨਾ ਕੋਈ ਜਿਹੜੀ ਫੇਸਬੁੱਕ ਦੀ ਗਾਈਡਲਾਈਨ ਆ, ਉਹਦੇ ਖਿਲਾਫ ਕੋਈ ਨਾ ਕੋਈ ਆਪਣੀ ਸੈਟਿੰਗ ਹੋਈ ਆ ਅਤੇ ਜਾਂ ਕਾਪੀਰਾਈਟ ਵੀ ਕਿਸੇ ਦੀਆਂ ਵੀਡੀਓ ਚੱਕ ਕੇ ਪਾਈਆਂ, ਜਾਂ ਕੋਈ ਰੀਲਾਂ 'ਤੇ ਵੀ ਕਈ ਵਾਰੀ ਕਾਪੀਰਾਈਟ ਆ ਜਾਂਦਾ, ਜਿਵੇਂ ਆਪਾਂ ਮਿਊਜ਼ਿਕ ਵਗੈਰਾ ਯੂਜ਼ ਕਰ ਲੈਂਦੇ ਹਾਂ ਅਤੇ ਜੇ ਆਪਾਂ ਕਿਸੇ ਦੀਆਂ ਵੀਡੀਓ ਚੱਕ ਕੇ ਪਾਵਾਂਗੇ ਤਾਂ ਕਾਪੀਰਾਈਟ ਆਵੇਗਾ ਹੀ ਆਵੇਗਾ। ਅਤੇ ਇਹ ਇਸ਼ੂ ਆਪਾਂ ਨੂੰ ਇਹ ਉਨਾ ਚਿਰ ਇਸ਼ੂ ਰਹੇਗਾ ਜਿੰਨਾ ਚਿਰ ਆਪਾਂ ਮੰਨ ਲਓ ਕਾਪੀਰਾਈਟ ਜਿਹੜੀਆਂ ਵੀਡੀਓ ਹੈਗੀਆਂ ਉਹਨਾਂ ਨੂੰ ਡਿਲੀਟ ਨਹੀਂ ਮਾਰਦੇ। ਆਪਾਂ ਨੂੰ ਜਿੰਨੀਆਂ ਵੀ ਕਾਪੀਰਾਈਟ ਵੀਡੀਓ ਤੁਸੀਂ ਪਾਈਆਂ ਹੋਈਆਂ, ਉਹ ਸਾਰੀਆਂ ਤੁਹਾਨੂੰ ਡਿਲੀਟ ਮਾਰਨੀਆਂ ਪੈਣਗੀਆਂ। ਆਪ ਦਾ ਓਰੀਜਨਲ ਕੰਟੈਂਟ ਪਾਉਣਾ ਪਊਗਾ ਤੁਹਾਨੂੰ, ਮਤਲਬ ਵੀ ਆਪਦੀਆਂ ਓਰੀਜਨਲ ਵੀਡੀਓ ਬਣਾ ਕੇ ਕੁਛ ਤੁਹਾਡਾ ਕੋਈ ਵੀ ਕੈਟਾਗਰੀ ਹੋ ਸਕਦੀ ਆ, ਕਮੇਡੀ ਹੋ ਸਕਦੀ ਆ, ਹੈ ਨਾ, ਅਤੇ ਜਾਂ ਮਿਊ ਮਤਲਬ ਗਾਉਣ ਗੂਣ ਵਗੈਰਾ ਜਾਂ ਕੋਈ ਵੀ ਇਮੋਸ਼ਨਲ ਵੀ ਹੋ ਸਕਦੀਆਂ ਹੈਗੀਆਂ, ਜਾਂ ਕੁਛ ਵੀ ਤੁਸੀਂ ਪਾ ਸਕਦੇ ਹੋ। ਪਰ ਜਿਹੜੀਆਂ ਤੁਸੀਂ ਵੀਡੀਓ ਪਾਓ ਉਹ ਤੁਹਾਡੀਆਂ ਓਰੀਜਨਲ ਹੀ ਹੋਣੀਆਂ ਚਾਹੀਦੀਆਂ, ਨਾ ਕਿ ਕਿਸੇ ਦੀ ਕਾਪੀਰਾਈਟ। ਤੁਸੀਂ ਕਾਪੀਰਾਈਟ ਯੂਜ਼ ਕਰੋਗੇ, ਕਿਸੇ ਦੀਆਂ ਵੀਡੀਓ ਪਾਓਗੇ ਤਾਂ ਤੁਹਾਡਾ ਪੇਜ ਉਹਦੇ 'ਤੇ ਕਾਪੀਰਾਈਟ ਆਉਣਾ ਹੀ ਆਉਣਾ ਅਤੇ ਤੁਹਾਡਾ ਪੇਜ ਮੋਨਟਾਈਜ਼ ਨਹੀਂ ਹੋਵੇਗਾ। ਸੋ ਕਿਰਪਾ ਕਰਕੇ ਥੋੜ੍ਹੀ ਜਿਹੀ ਧਿਆਨ ਰੱਖਿਆ ਕਰੋ ਵੀ ਹੋ ਸਕੇ ਕੋਈ ਆਪਦੀਆਂ ਵੀਡੀਓ ਹੀ ਪਾਇਆ ਕਰੋ। ਜੇਕਰ ਤੁਸੀਂ ਰੀਲ ਵੀ ਅਪਲੋਡ ਕਰਦੇ ਹੋ ਤਾਂ ਉਹਨੂੰ ਵੀ ਥੋੜ੍ਹਾ ਜਿਹਾ ਐਡਿਟ ਕਰ ਲਿਆ ਕਰੋ ਆਪਦੇ ਹਿਸਾਬ ਨਾਲ। ਤੁਹਾਨੂੰ ਐਡੀਟਿੰਗ ਸ਼ਾਇਦ ਪਤਾ ਹੀ ਹੁੰਦਾ ਸਾਰਿਆਂ ਨੂੰ ਐਡੀਟਿੰਗ ਕਿਵੇਂ ਹੁੰਦੀ, ਜੇ ਫਿਰ ਵੀ ਨਾ ਪਤਾ ਆਪਾਂ ਉਹ 'ਤੇ ਵੀ ਵੀਡੀਓ ਬਣਾ ਲਾਂਗੇ, ਤੁਹਾਨੂੰ ਦੱਸ ਦਿਆਂਗੇ ਵੀ ਕਿਸ ਤਰ੍ਹਾਂ ਵੀਡੀਓ ਐਡਿਟ ਕਰਨੀ ਆ। ਇਹ ਤੁਹਾਨੂੰ ਸਮਝਾਉਣ ਵਾਸਤੇ ਮੈਂ ਇਸ ਤਰ੍ਹਾਂ ਦਾ ਪੇਜ ਬਣਾਇਆ ਸੀਗਾ, ਥੋੜ੍ਹਾ ਜਿਹਾ ਗਲਤ ਫਲਤ ਕਰਕੇ ਵੀ ਵੀ ਇਸ ਤਰ੍ਹਾਂ ਦਾ ਪੋਲਿਸ ਇਸ਼ੂ ਹੋਣਾ ਚਾਹੀਦਾ ਸੀ, ਤਾਂ ਕਰਕੇ ਤੁਹਾਨੂੰ ਪਤਾ ਲੱਗ ਜਾਏ ਤੁਹਾਡੇ ਵੀ ਪੇਜ 'ਤੇ ਇਸ ਤਰ੍ਹਾਂ ਦਾ ਕੋਈ ਇਸ਼ੂ ਆ ਰਿਹਾ ਤਾਂ ਤੁਸੀਂ ਇਸ ਨੂੰ ਵੀ ਜਾਂ ਤਾਂ ਪੇਜ ਡਿਲੀਟ ਕਰਕੇ ਨਵਾਂ ਬਣਾ ਲਓ, ਜਾਂ ਤੁਸੀਂ ਵੀਡੀਓ ਪਾਈਆਂ ਹੋਈਆਂ, ਜੇ ਜ਼ਿਆਦਾ ਵੀਡੀਓ ਪਾਈਆਂ ਹੋਈਆਂ ਤਾਂ ਫਿਰ ਆਪਣੀਆਂ ਵਿੱਚੋਂ ਜਿਹੜੀਆਂ ਤੁਸੀਂ ਕਾਪੀਰਾਈਟ ਵੀਡੀਓ ਯੂਜ਼ ਕੀਤੀਆਂ ਉਹ ਵੀਡੀਓ ਤੁਸੀਂ ਡਿਲੀਟ ਕਰ ਸਕਦੇ ਹੋ। ਅਤੇ ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ ਵੈਸੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ। ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ ਅਤੇ ਕਮੈਂਟ ਵੀ ਕਰ ਦਿਓ ਜੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਇਹਦੇ ਨਾਲ ਸਾਡਾ ਤੁਸੀਂ ਜੇ ਲਾਈਕ ਸ਼ੇਅਰ ਕਰੋ ਨਾ ਹੌਸਲਾ ਥੋੜ੍ਹਾ ਜਿਹਾ ਵੱਧ ਜਾਂਦਾ, ਅਸੀਂ ਵੀ ਥੋੜ੍ਹੇ ਮੋਟੀਵੇਟ ਹੋ ਜਾਂਦੇ ਹਾਂ। ਤਾਂ ਕਰਕੇ ਥੋੜ੍ਹੀ ਜਿਹੀ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਬਸ। Okay, thank you.